ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੀਰ। ਵੀਰ, ਕੁਛ ਬੰਦੇ ਜਾਣ ਬੁੱਝ ਕੇ ਸਿਆਸਤ ਕਰਦੇ ਨੇ। ਜੋ ਸਾਡਾ ਚਮਕੌਰ ਸਿੰਘ ਉੱਭੀ ਅਕਾਲੀ ਪਾਰਟੀ ਦੇ ਵਿੱਚ ਮੂਹਰੇ ਮੁਖੀਆ ਬੰਦਾ ਵਾ ਸਾਡਾ, ਉਹ ਸਾਡੀ ਉਹਨਾਂ ਨਾਲ ਗੱਲਬਾਤ ਹਰ ਵਕਤ ਹੁੰਦੀ ਰਹਿੰਦੀ ਆ, ਪਲ ਪਲ ਤੇ ਸਾਡੀ ਉਹਨਾਂ ਨਾਲ ਮੀਟਿੰਗ ਹੁੰਦੀ ਆ। ਉਹਨਾਂ ਦੀਆਂ ਡਿਊਟੀਆਂ ਹੀ ਬਹੁਤੀਆਂ ਸਖਤ ਨੇ, ਕੁਛ ਤਾਂ ਉਹਨਾਂ ਦੇ ਆਪਦੇ ਕਾਰੋਬਾਰ ਨੇ, ਕੁਛ ਉਹ ਪਿੰਡ ਦੇ ਉਹਨਾਂ ਕੋਲੇ ਜ਼ਿੰਮੇਵਾਰੀਆਂ ਨੇ। ਉਹ ਇਦਾਂ ਦੀ ਕੋਈ ਗੱਲਬਾਤ ਨਹੀਂ, ਉਹ akali dal ਦੇ ਵਿੱਚ ਹੀ ਆ। ਉਹ ਕੱਲ ਸਾਡੇ ਮਗਰ ਉੱਥੇ ਗਏ ਨੇ, ਉਹ ਕੋਈ ਉੱਥੇ ਪੱਖੋਵਾਲ ਬਲਾਕ 'ਚ ਗੇੜਾ ਵੀ ਦੇ ਕੇ ਆਏ ਨੇ ਤੇ ਜਗਦੇਵ ਸਰਪੰਚ ਕੋਲੇ ਬੈਠੇ ਰਹੇ ਨੇ, ਪੰਮਦੀਪੀ ਹੁਣੀ ਉੱਥੇ ਸੀਗੇ ਸਾਰੇ ਤੇ ਪਰਮਵੀਰ ਹੁਣੀ ਇਹ ਸਭ ਉੱਥੇ ਸੀਗੇ। ਤੇ ਕਿੰਨਾ ਸਾਡਾ ਗਰੁੱਪ ਆ ਪਾਰਟੀ ਦਾ, ਅਸੀਂ ਪੂਰੇ ਇੱਕ ਦੂਜੇ ਨਾਲ ਡਟੇ ਖੜੇ ਆ। ਕੁਛ ਬੰਦੇ ਐਵੇਂ ਜਾਣਬੁੱਝ ਕੇ ਸਿਆਸਤ ਕਰਦੇ ਨੇ ਤੇ ਚਮਕੌਰ ਬਾਈ ਸਾਡਾ ਬਿਲਕੁਲ ਮੂਹਰੇ ਰੱਖਿਆ ਹੋਇਆ ਵਾ। ਜੋ ਵੀ ਉਹ ਸਾਡੀ ਮੀਟਿੰਗ ਦੇ ਵਿੱਚ ਫੈਸਲਾ ਦਿੰਦੇ ਆ, ਸਾਨੂੰ ਸਾਰਿਆਂ ਨੂੰ ਮਨਜ਼ੂਰ ਹੁੰਦੇ ਆ। ਰਾਤ ਵੀ ਉਹਨਾਂ ਨੇ ਸਾਡੇ ਨਾਲ ਕੋਈ ਰਾਏ ਸਲਾਹ ਕੀਤੀ ਆ ਤੇ ਅਸੀਂ ਨਾਲ ਸੀਗੇ ਤੇ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ। ਹਾਂ, ਸਾਡਾ ਗੱਠਜੋੜ ਲਾਜ਼ਮੀ ਝਾੜੂ ਵਾਲਿਆਂ ਨਾਲ ਹੋ ਗਿਆ ਤੇ ਕੁਝ ਮੈਂਬਰ ਅਸੀਂ ਉਹਨਾਂ ਨੂੰ ਦਿੱਤੇ ਨੇ, ਕੁਝ ਅਸੀਂ ਖੜੇ ਆ ਤੇ ਅਸੀਂ ਗੱਠਜੋੜ ਦੇ ਵਿੱਚ ਅਸੀਂ ਆਪਦੇ ਸਾਰੇ ਮੈਂਬਰ ਜਿਤਾਉਣੇ ਨੇ ਤੇ ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਚਮਕੌਰ ਬਾਈ ਸਾਡੇ ਨਾਲ ਹੀ akali dal ਵਾਲਿਆਂ ਨਾਲ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।